ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੇਖਾ ਕਲਾਂ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 3 ਨਗ ਲੈ ਕੇ ਆਂਦੇ ਆ ਜੀ, ਤਿੰਨੇ ਸੂਏ ਸਵਾਏ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਗੁਰਜੰਟ ਸਿੰਘ, ਪਿੰਡ ਸੇਖਾ ਕਲਾਂ ਜੀ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
8196809719।
ਠੀਕ ਆ ਬਾਈ, ਇੱਕ ਨੰਬਰ ਵੈੜ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਵੈੜ ਦਾ ਜੀ?
ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਜੀ ਇਹ?
ਤੜਕੇ ਸੂਈ ਹੈ ਜੀ 3 ਵਜੇ ਜੀ।
ਬੱਚਾ ਕੀ ਦਿੱਤਾ ਜੀ?
ਅਰਮਾਡਾ ਬੁੱਲ ਦੀ ਵੱਛੀ ਨੂੰ ਜਨਮ ਦਿੱਤਾ ਜੀ। ਸੈਕਸਡ ਸੀਮਨ ਦੀ।
ਸੈਕਸਰ ਸੀਮਨ ਲੱਗਿਆ ਸੀਗਾ। ਠੀਕ ਆ, ਬੱਚਾ ਬਹੁਤ ਪਿਆਰਾ ਆਇਆ ਜੀ।
ਹਾਂਜੀ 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 ਹਾਂ, ਵੱਛੀ ਬਹੁਤ ਪੂਰੀ।
ਜੇਰ ਕੰਪਲੀਟ ਆ ਜੀ?
ਹਾਂਜੀ, ਇਹ ਰੋਪ ਜੀ ਮੱਠਾ।
ਠੀਕ ਆ, ਬੱਠਲ ਚ ਬਾਈ ਇੱਧਰ।
ਹਾਂਜੀ ਹਾਂਜੀ ਹਾਂ।
ਠੀਕ ਆ ਵੀਰੇ, ਤੇ ਕਿੰਨਾ ਕੁ ਕੱਢਿਆ ਬੌਲਾ ਜੀ ਇਹਦਾ?
ਹੁਣ ਜੀ ਤੜਕੇ ਕੱਢਿਆ ਮੈਂ 7 7.5 ਕਿਲੋ ਕੱਢਿਆ ਜੀ।
7 7.5 ਕਿਲੋ।
ਹਾਂਜੀ ਹਾਂ।
ਠੀਕ ਆ, ਪਹਿਲੇ ਸੂਏ ਕਿੰਨਾ ਦਿੱਤਾ ਬਾਈ ਇਹਨੇ?
ਪਹਿਲੇ ਸੂਏ ਸੀਗਾ ਜੀ 28 29 ਕਿਲੋ ਦੁੱਧ ਸੀਗਾ ਜੀ।
ਖੁੱਲਾ ਹੀ ਸੀਗਾ।
ਹਾਂਜੀ ਹਾਂ।
ਜਾਊ ਐਤਕੀ ਯਾਰ ਵੀਰੇ 35 ਦੇ ਆਸੇ ਪਾਸੇ।
ਇਹ ਕੀ ਤਾਂ ਜਾਊਗੀ 35 36 35 36 ਕਿਲੋ ਦੇ ਹਾਂਜੀ, ਬਾਕੀ ਸੇਵਾ ਦਾ ਜੀ।
ਬਾਕੀ ਸੇਵਾ ਦਾ ਹਨਾ। ਤੋਰ ਕੇ ਦਿਖਾ ਦੀ ਵੀਰੇ। ਕੱਦ ਕਾਠ ਵੀਰੇ ਫੁੱਲ ਹੀ ਵੱਡਾ ਆ ਜਾਂਦਾ, ਜਾਣੀ ਸੰਭੀ ਪਲੀ ਵੀ ਬਹੁਤ ਚੰਗੀ ਆ ਤੇ ਅਰਮਾਡਾ ਬੁੱਲ ਦੀ ਮਗਰ ਵੱਛੀ ਆ ਜੀ। ਕੁਆਲਿਟੀ ਤੁਸੀਂ ਇਹਦੀ ਚੈੱਕ ਕਰ ਸਕਦੇ ਹੋ ਜੀ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂਕੇ ਤੇ ਭੂਰਾ ਵੀ ਨਹੀਂ, ਸੋਹਣਾ ਫਿੱਟ ਫਿੱਟ ਲੇਵਾ। ਕੁਆਲਿਟੀ ਤੁਸੀਂ ਚੈੱਕ ਕਰ ਲਓ। ਪਿਛਲੇ ਸੂਏ ਦਾ 28 29 ਕਿਲੋ ਦਾ ਰਿਕਾਰਡ ਆ। ਐਤਕੀ ਯਾਰ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਚਾਰ ਹੀ ਥਣ ਆ, ਮੰਜੇ ਦੇ ਪਾਵਿਆਂ ਵਰਗੇ ਥਣ। ਹੱਕ ਵੀ ਆ ਵੀਰੇ ਦੇਣ ਦਾ, ਕਿਉਂਕਿ ਇਹਦਾ ਢਾਂਚਾ ਬਹੁਤ ਸੋਹਣਾ ਢਾਂਚਾ, ਸ਼ਾਨਦਾਰ ਹਵਾਨਾ ਤੇ ਮਗਰ ਟੌਪ ਕਲਾਸ ਬੱਚਾ, ਯਾਨੀ ਫਾਇਦੇ ਤੁਹਾਡੇ ਦੋ ਤਿੰਨ ਹੋ ਜਾਣੇ ਆ ਵੀਰੇ।
ਦੋ ਬੱਚੇ ਆਈ ਸਮਝ ਲਓ ਜੀ।
ਇੱਕ ਤਾਂ ਬੱਚਾ ਬਹੁਤ ਪਿਆਰਾ ਆਇਆ ਮਗਰ, ਇੱਕ ਆਪ ਬਰੀਡ ਦੀ ਬਹੁਤ ਚੰਗੀ ਆ ਤੇ ਤਿੰਨ ਨੰਬਰ ਵੀਰੇ ਦੁੱਧ ਕਰਮ ਵਾਲੀ ਨੇ ਖੁੱਲਾ ਹੀ ਪਿਆ ਦੇਣਾ।
ਹਾਂਜੀ, ਆਪ ਹੀ ਬੱਚਾ ਹੀ ਹੈ ਜੀ।
ਬਾਕੀ ਹੁੰਦਾ ਸੇਵਾ ਦੇ ਸਿਰ ਤੇ। ਥਣ ਮੈਂ ਤੁਹਾਨੂੰ ਫਰੰਟ ਤੋਂ ਵੀ ਚੈੱਕ ਕਰਾ ਦਿੰਨਾ, ਸੋਹਣਾ ਸਾਈਜ਼ ਆ ਥਣਾਂ ਦਾ, ਐਨ ਕੱਲਾ ਕੱਲਾ ਨਿਖੜਵਾ। ਕੁਆਲਿਟੀ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ। ਬਾਕੀ ਬਾਈ ਸੀਲ ਸਲਾਗਾ ਜੀ, ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ,
ਹਾਂ, ਪੂਰੀ ਸੀਲਸ ਲੱਗ ਗਈ। ਇਹ 1,25,000 ਰੁਪਏ ਲੈਣਾ ਜੀ।
ਹੋ ਜੂ ਮਾਣ ਤਾਣ ਜੀ।
ਹਾਂ, ਮਾੜਾ ਮੋਟਾ ਹੋਊਗਾ ਜੀ।
ਠੀਕ ਆ ਜੀ, 1,25,000 ਰੁਪਈਆ ਇਹਦੀ ਕੀਮਤ ਆ, ਵਿੱਚੋਂ ਬਾਈ ਕਹਿੰਦਾ ਮਾਣ ਤਾਣ ਆਪਾਂ ਕਰ ਦਾਂਗੇ।
ਹਾਂਜੀ ਹਾਂ।
2 ਨੰਬਰ ਵੀਰੇ ਕਾਲੀ ਵੈੜ, ਇਹਦਾ ਸੂਆ ਕਿੰਨਵਾਂ ਜੀ?
ਦੂਜਾ ਸੂਈ ਇਹ ਸੂਈ ਹੈ ਜੀ।
ਕਦੋਂ ਸੂਈ ਆ ਜੀ ਇਹ?
ਇਹ ਜੀ ਪਰਸੋਂ ਹੱਥ ਨੇ ਸੂਈ ਹੈ ਜੀ।
ਬੱਚਾ ਕੀ ਦਿੱਤਾ ਜੀ?
ਵੱਛੀ ਹੈ ਜੀ।
ਕਿਹੜੇ ਸੀਮਨ ਦੀ ਆ ਜੀ?
ਵੱਛੀ ਇਹ ਹੀ ਹੈ, ਦੂਜੀ ਆਹ ਐਰ ਸ਼ਹਿਰ ਦੀ ਵੱਛੀ ਹੈ ਜੀ।
ਐਰ ਸ਼ਹਿਰ ਦੀ ਬੱਚੀ ਹੈਗੀ ਜੀ।
ਹਾਂਜੀ ਹਾਂ ਹਾਂਜੀ ਹਾਂਜੀ।
ਬੱਚੇ ਬਹੁਤ ਪਿਆਰੇ ਆਏ, ਕਿਉਂਕਿ ਬਾਈ ਦੱਸਦਾ ਕਿ ਆਪਾਂ ਸੀਮਨ ਸੈਕਸਡ ਹੀ ਲਵਾਈਦਾ।
ਸੈਕਸ ਦੀ ਲਵਾਈ ਸਾਰੀਆਂ ਦੀ ਜੀ।
ਠੀਕ ਆ, ਜੇਰ ਕੰਪਲੀਟ ਆ ਜੀ।
ਹਾਂਜੀ ਹਾਂਜੀ, ਜੇ ਕੰਮ ਹੁਣ ਇਹ ਥੱਲੇ ਹੋਊਗਾ 17 18 ਕਿਲੋ ਬੋਲਾ ਤਿਆਰ ਹੈ।
ਕਿੰਨਾ ਕੁ ਬੋਲਾ ਤਿਆਰ ਆ ਜੀ ਇਹਦਾ? 17 ਮੱਝਾਂ ਵਰਗਾ ਹੀ ਦੁੱਧ ਪਿਆ ਹੋਣਾ।
ਮੈਂ ਕਿਹਾ ਵਧੀਆ ਐ, ਪੂਰਾ 6 ਫੈਟ ਦਾ ਦੁੱਧ ਹੈ ਜੀ। ਹਾਂ ਹਾਂ ਜੀ, ਪੂਰੀ ਠੰਡੀ ਸੀਲ ਹੈ ਜੀ।
ਠੀਕ ਆ, ਠੰਡੀ ਸੀਲ ਆ ਵੀ। ਚਵਾਈ ਫਿਰ ਮਸ਼ੀਨ ਤੇ ਕਿ ਹੱਥੀ ਬਾਈ?
ਹਾਂ, ਹੱਥੀ ਵੀ ਚੋਲੇ ਤੇ ਮਸ਼ੀਨ ਤੇ ਵੀ ਚੋਲੇ ਨੇ ਜੀ।
ਕੋਈ ਦਿੱਕਤ ਵਾਲੀ ਗੱਲ ਨਹੀਂ।
ਨਾ, ਕੋਈ ਦਿੱਕਤ ਨਹੀਂ ਜੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਹਾਂ,
ਸੰਭੀ ਪਲੀ ਵੀਰੇ ਇਹ ਵੀ ਚੰਗੀ ਆ।
ਇਹ ਚੋਂਗਾ ਮੰਗਾਈ ਤੜਕੇ ਦੀਆਂ।
ਹੁਣ ਮਾਰਨਿੰਗ ਦੀ ਚਵਾਈ ਕਿੰਨੇ ਵਜੇ ਹੋਈ ਹੈ ਜੀ?
ਹਾਂ, ਇਹ ਚੋਂਗਾ 7 ਵਜੇ ਜੀ।
ਠੀਕ ਆ, 9:15 ਤੇ ਆਪਾਂ ਵੀਡੀਓ ਕਵਰ ਕਰ ਰਹੇ ਆ।
ਹਾਂਜੀ ਹਾਂ।
ਜੱਜਮੈਂਟ ਵੀਰੇ ਉਹ ਹਿਸਾਬ ਨਾਲ ਲਾਇਓ ਵੀ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨੇ ਹੋਰ ਵੀ ਸੋਹਣੇ ਤਿਆਰ ਕੀਤੇ ਹੋਣੇ ਸੀਗੇ। 17 ਤੋਂ 18 ਕਿਲੋ ਨੈਟ ਬੌਲੀ ਤਿਆਰ ਆ। ਆਪਦੀ 2 ਟਾਈਮ ਚੋਲਿਓ, 4 ਚੋਲਿਓ, ਚਾਹੇ 6 ਚੋਲਿਓ, ਤੇ ਬੱਚਾ ਮਗਰ ਤੁਹਾਨੂੰ ਆਇਰ ਸ਼ਹਿਰ ਦਾ ਮਿਲ ਜਾਣਾ ਵੀਰੇ। ਸੋਹਣਾ ਮੁੱਠੀ ਵਾਲਾ ਥਣ, ਫੋੜ ਛਾਂਕੇ ਤੇ ਭੂਰਾ ਵੀ ਨਹੀਂ, ਬਾਕੀ ਚੈੱਕ ਕਰ ਸਕਦੇ ਹੋ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ। ਐਂਡ ਕਿੰਨਾ ਕੁ ਕੱਢ ਜੂ ਬਈ ਦੁੱਧ ਇਹ?
ਦੁੱਧ ਇਹ 27 28 ਕਿਲੋ ਵਾਂਗੂ ਕੱਢੂ ਜੀ।
ਠੀਕ ਆ।
ਹਾਂਜੀ, ਪਿਛਲੀ ਵਾਰ 24 ਕਿਲੋ ਦੁੱਧ ਜਮਾ ਐ ਨੈਟ ਤੇ ਰਹੀ ਹੈ 24 ਤੇ।
ਠੀਕ ਆ ਬਾਈ।
ਹਾਂਜੀ ਹਾਂ।
ਜਾਇਜ਼ ਜੀ ਡਿਮਾਂਡ ਇਹਦੀ ਜੀ?
ਇਹ 87,000 ਦੀ ਦੇਣੀ ਹੈ ਜੀ।
ਹੋ ਜੂ ਮਾੜਾ ਮੋਟਾ?
ਮਾੜਾ ਮੋਟਾ ਹੀ ਹੋਊਗਾ ਜੀ।
ਠੀਕ ਆ ਬਾਈ।
ਹਾਂਜੀ ਹਾਂ।
3 ਨੰਬਰ ਨਗ, ਇਹਦਾ ਸੂਆ ਕਿੰਨਾ ਜੀ?
ਇਹ ਤੀਜਾ ਸੂਆ ਸੂਈ ਵੀ ਹੈ। ਆ ਦੂਜਾ ਸੂਆ ਜੀ।
ਇਹ ਕਦੋਂ? ਦੂਜਾ ਕਦੋਂ ਸੂਈ ਹੈ ਜੀ ਇਹ?
ਇਹ ਸੂਈ ਨੂੰ ਅੱਜ 3 ਦਿਨ ਹੋ ਗਏ ਜੀ।
ਬੱਚਾ ਕੀ ਹੈ ਜੀ?
ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਵੱਛਾ ਆ ਗਿਆ।
ਹਾਂਜੀ ਹਾਂ।
ਇਹ ਸੈਕਸਰ ਦਾ ਹੀ ਆ ਗਿਆ ਸੀ ਵੱਛਾ?
ਹਾਂ, ਇਹ ਇੱਕ ਰਹਿ ਗਿਆ ਜੀ, ਇਹ ਤਿੰਨਾਂ ਚ ਇੱਕ ਹੀ ਹੈ ਜੀ ਸੈਕਸਰ ਦਾ।
ਠੀਕ ਠੀਕ ਹੈ, ਸੈਕਸਰ ਦਾ ਵੱਛਾ ਆ ਗਿਆ।
ਹਾਂਜੀ ਹਾਂਜੀ ਹਾਂ।
ਠੀਕ ਹੈ, ਜੇਰ ਕੰਪਲੀਟ ਆ ਜੀ?
ਜੇਰ ਕੰਪਲੀਟ ਹੈ ਜੀ।
ਕਿੰਨਾ ਕੁ ਬੋਲਾ ਤਿਆਰ ਆ ਜੀ?
ਹੁਣ ਇਹ ਥੱਲੇ ਹੈਗਾ ਜੀ 16 15 16 ਕਿਲੋ 17 ਕਿਲੋ।
15 16, ਠੀਕ ਆ, 15 ਪਲੱਸ ਹੀ ਹੋ ਜਾਣੀ।
ਹਾਂਜੀ ਹਾਂ। ਹਾਂਜੀ ਹਾਂ, 15 ਤੋਂ ਬਾਹਰ ਹੀ ਹੈ।
ਕਿੰਨਾ ਕੱਢ ਜੂ ਬਈ ਦੁੱਧ?
ਇਹ 22 23 ਕਿਲੋ ਖੁੱਲਾ ਪਊ, 23 ਕਿਲੋ ਜੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ ਇਹ ਵੀ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਕ ਇਹਦੇ ਵੀ ਨੀ ਭੋਰਾ, ਰੰਗ ਪ੍ਰਿੰਟ ਇਹਦਾ ਵੀ ਕਰਮ ਵਾਲੀ ਦਾ ਪੂਰਾ ਚੰਗਾ। ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ, ਰੱਸੇ ਵਰਗੀ, ਚੈੱਕ ਕਰ ਸਕਦੇ ਹੋ। ਸੋਹਣਾ ਮੁੱਠੀ ਵਾਲਾ ਥਣ, ਐਨ ਕੱਲਾ ਕੱਲਾ ਨਿਖੜਵਾ ਲੱਗਿਆ ਵਾ ਤੇ ਫੋੜ ਛਾਂਕ ਇਹਦੇ ਭੋਰਾ ਵੀ ਨੀ। ਕੁਆਲਿਟੀ ਤੁਸੀਂ ਇਹਦੀ ਚੈੱਕ ਕਰ ਹੀ ਸਕਦੇ ਹੋ। 15 ਤੋਂ ਪਲੱਸ ਬੌਲੀ ਇਹਦੇ ਥੱਲੇ ਤਿਆਰ ਆ। ਬੱਚਾ ਇਹਦੇ ਮਗਰ ਮੇਲ ਕਾਫ ਆ ਜਾਂਦਾ ਵੀਰੇ। ਆ ਖੜਾ ਤੁਹਾਡੇ ਸਾਹਮਣੇ ਆ। ਸੀਮਨ ਤਾਂ ਬਾਈ ਕਹਿੰਦਾ ਸੈਕਸਡ ਹੀ ਲੱਗਿਆ ਸੀ, ਪਰ ਵਿੱਚੋਂ ਇੱਕ ਅੱਧਾ ਪਰਸੈਂਟ ਵੀਰੇ ਮੇਲ ਕਾਫ ਆ ਹੀ ਜਾਂਦਾ ਬਾਈ, ਇੱਕ ਅੱਧਾ ਤਾਂ।
ਇੱਕ ਹੀ ਆਇਆ ਸਾਰਿਆਂ ਦੇ ਵਿੱਚੋਂ ਜੀ। ਹਾਂ ਜੀ।
ਤੇ ਜਾਇਜ਼ ਡਿਮਾਂਡ ਬਾਈ ਇਹਦੀ?
ਇਹ 75,000 ਦੀ ਦੇ ਦਾਂਗੇ।
75,000 ਦੀ।
ਹਾਂ ਹਾਂ ਜੀ, ਮਾਨਤਨ ਕਰਦੇ ਜੀ ਖੁੱਲਾ ਜੀ ਸਰ।
ਇਕੱਠੇ ਨਗ ਲੈ ਜੂ ਬਾਈ, ਹੋ ਜੂ ਮਾਨਤਾਨ? ਠੀਕ ਆ, ਜੱਜਮੈਂਟ ਵੀਰੇ ਉਹ ਹਿਸਾਬ ਨਾਲ ਲਾਇਓ, ਸਾਰੇ ਨਗਾਂ ਦੀ ਚਵਾਈ ਵੀਰੇ ਹੋਈ ਵੀ ਆ ਮਾਰਨਿੰਗ ਵਾਲੀ।
7 ਵਜੇ ਚਵਾਈ ਹੋਈ ਵੀ ਆ ਜੀ।
ਠੀਕ ਆ ਬਾਈ, ਬਾਕੀ ਨੰਬਰ ਸਕਰੀਨ ਤੇ ਲੱਗ।
ਹਾਂਜੀ ਹਾਂ। ਠੰਡੀਆਂ ਸੀਲ ਪੂਰੀਆਂ ਫੁੱਲ ਜੀ।
ਠੀਕ ਹੈ ਜੀ, ਚੱਲਦਾ ਰਹਿਣਾ ਜੀ, ਧੰਨਵਾਦ।